ਦੋਸਤੋ, ਅੱਜ ਦੀ ਵੀਡੀਓ ਵਿੱਚ ਜਿਸ ਚੀਜ਼ ਦਾ ਖੁਲਾਸਾ ਹੋਣ ਲੱਗਾ ਆ, ਉਹ ਸੁਣ ਕੇ ਤੁਸੀਂ ਸੱਚਮੁੱਚ ਹਿੱਲ ਹੀ ਜਾਵੋਗੇ, ਕਿਉਂਕਿ ਰਾਜਵੀਰ ਨੇ ਆਪਣੇ ਫੋਨ ਦੇ ਵਿੱਚ ਇੱਕ ਐਸਾ note ਛੱਡਿਆ ਸੀ ਅਤੇ ਤਿੰਨ ਐਸੀਆਂ ਫੋਟੋਆਂ ਸੇਵ ਕੀਤੀਆਂ ਸਨ ਜਿਨ੍ਹਾਂ ਨੂੰ ਵੇਖ ਕੇ ਤੁਹਾਡੀ ਰੂਹ ਕੰਬ ਜਾਊਗੀ। ਇਹ ਫੋਟੋਸ ਤੇ ਇਹ note ਪਹਿਲਾਂ ਕਿਸੇ ਨੇ ਨਾ ਹੀ ਕਦੇ ਸੁਣਿਆ ਤੇ ਨਾ ਹੀ ਕਿਸੇ ਨੇ ਦੱਸਿਆ, ਪਰ ਅਸੀਂ ਅੱਜ ਤੁਹਾਨੂੰ ਸਾਰਾ ਸੱਚ ਦੱਸਣ ਲੱਗੇ ਹਾਂ। ਤਾਂ ਚਲੋ ਕਰਦੇ ਹਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। ਉਸ note ਵਿੱਚ ਲਿਖਿਆ ਸੀ, ਜੇ ਮੈਂ ਕਦੇ ਵਾਪਸ ਨਾ ਆਇਆ, ਮੇਰੇ ਫੋਨ ਵਿੱਚ ਤਿੰਨ ਫੋਟੋਸ ਹਨ, ਇਹ ਤਿੰਨੋਂ ਫੋਟੋਸ ਤੁਸੀਂ ਜੇ ਨਹੀਂ ਸਮਝੇ ਤਾਂ ਤੁਸੀਂ ਸੱਚ ਕਦੇ ਨਹੀਂ ਸਮਝੋਗੇ। ਪਲੀਜ਼ ਕਿਸੇ ਨੂੰ ਦੱਸਣਾ ਨਹੀਂ, ਪਹਿਲਾਂ ਖੁਦ ਸੱਚ ਵੇਖ ਲੈਣਾ। ਅਤੇ 46 ਦਿਨਾਂ ਬਾਅਦ ਉਹ ਤਿੰਨ ਫੋਟੋਸ ਆਖਰ ਮਿਲ ਹੀ ਗਏ ਅਤੇ ਜਦੋਂ ਮਿਲੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਕਈ ਵਾਰੀ ਜ਼ਿੰਦਗੀ ਦੇ ਵਿੱਚ ਕੁਝ ਐਸੇ ਰਾਜ ਹੁੰਦੇ ਨੇ ਜਿਨ੍ਹਾਂ ਨੂੰ ਸਮਾਂ ਚਾਹੇ ਕਿੰਨਾ ਵੀ ਮਰਜ਼ੀ ਲੰਬਾ ਕਿਉਂ ਨਾ ਕਰ ਦਵੇ, ਉਹ ਰਾਜ ਆਪਣਾ ਮੂੰਹ ਖੋਲ ਹੀ ਦਿੰਦੇ ਨੇ। ਅੱਜ ਦੀ ਕਹਾਣੀ ਵੀ ਇਸੇ ਤਰ੍ਹਾਂ ਦੀ ਆ, ਦਿਲ ਤੋੜ ਦੇਣ ਵਾਲੀ ਪਰ ਸੱਚ ਨੂੰ ਹਿਲਾਉਣ ਵਾਲੀ ਵੀ। ਤੇ ਜੋ ਇਸ ਵੀਡੀਓ ਨੂੰ ਦੇਖ ਰਿਹਾ ਆ ਜਾਂ ਦੇਖ ਰਹੀ ਆ, ਉਸ ਦੀ ਵੀ ਰੂਹ ਹਿੱਲ ਜਾਊਗੀ। ਰਾਜਵੀਰ ਦੀ ਮੌਤ ਨੂੰ ਅੱਜ ਪੂਰੇ 46 ਦਿਨ ਹੋ ਚੁੱਕੇ ਨੇ। ਉਸ ਦੀ ਮਾਂ ਦੇ ਘਰੇ ਅਜੇ ਵੀ ਉਸ ਦੇ ਕਮਰੇ ਦੀ ਹਵਾ ਨਹੀਂ ਬਦਲੀ, ਬਿਸਤਰਾ ਵੀ ਉਹੀ, ਮੇਜ਼ ਤੇ ਪਿਆ ਪੈਨ ਵੀ ਉਹੀ ਅਤੇ ਖਿੜਕੀ ਦੇ ਕੋਨੇ ਵਿੱਚ ਰੱਖਿਆ ਉਸ ਦਾ ਫੋਨ ਜਿਸ ਨੂੰ ਕੋਈ ਵੀ ਯੂਜ਼ ਨਹੀਂ ਕਰਦਾ ਸੀ। ਪਰ ਅੱਜ ਉਸ ਫੋਨ ਨੂੰ ਜਦੋਂ ਚੁੱਕਿਆ, ਰਾਜਵੀਰ ਦਾ ਫੋਨ ਪਾਸਵਰਡ ਨਾਲ ਲੌਕਡ ਸੀ। ਮਾਂ ਨੇ 45 ਦਿਨਾਂ ਤੱਕ ਹਿੰਮਤ ਨਹੀਂ ਕੀਤੀ, ਪਰ 46ਵੇਂ ਦਿਨ ਉਸ ਦਾ ਫੋਨ ਚੁੱਕ ਹੀ ਲਿਆ। ਜਦੋਂ ਉਸ ਦਾ ਫੋਨ ਚੁੱਕਿਆ, ਉਸ ਦੇ ਉੱਪਰ ਜੋ ਪਾਸਵਰਡ ਸੀ ਉਹ ਸੀ 1228। ਉਹਨਾਂ ਨੇ ਪਿੰਨ ਟਰਾਈ ਕੀਤਾ ਤੇ ਫੋਨ ਖੁੱਲ ਗਿਆ। ਪਰ ਸਭ ਤੋਂ ਡਰਾਉਣਾ ਹਿੱਸਾ ਇੱਥੋਂ ਸ਼ੁਰੂ ਹੋਇਆ। ਗੈਲਰੀ ਖੁੱਲੀ ਤਾਂ ਉੱਥੇ ਤਿੰਨ ਨਵੇਂ ਐਲਬਮ ਬਣੇ ਹੋਏ ਸਨ ਜੋ ਪਹਿਲਾਂ ਕਦੇ ਕਿਸੇ ਨੇ ਨਹੀਂ ਦੇਖੇ ਸੀ, ਨਾ ਰਾਜਵੀਰ ਨੇ ਕਦੇ ਕਿਸੇ ਨੂੰ ਦੱਸਿਆ ਸੀ, ਨਾ ਕਿਸੇ ਨੂੰ ਪਤਾ ਸੀ ਕਿ ਇਹ ਕਦੋਂ ਬਣੇ। ਪਰ ਹਰ ਐਲਬਮ ਦਾ ਨਾਮ ਸਿਰਫ ਇੱਕ ਇੱਕ ਸ਼ਬਦ 'ਚ ਸੀ, ਰਾਈਡ, ਸ਼ੈਡੋ, ਵਾਰਨਿੰਗ। ਮਾਂ ਦੇ ਹੱਥ ਕੰਬਣ ਲੱਗੇ ਤੇ ਅੱਖਾਂ ਭਰ ਆਈਆਂ, ਪਰ ਹਿੰਮਤ ਕਰਕੇ ਪਹਿਲਾ ਐਲਬਮ ਖੋਲ੍ਹਿਆ ਗਿਆ। ਫੋਟੋ 1, ਜਿਸ ਫੋਲਡਰ ਦਾ ਨਾਮ ਸੀ ਰਾਈਡ। ਐਲਬਮ ਰਾਈਡ ਵਿੱਚ ਸਿਰਫ ਇੱਕ ਹੀ ਫੋਟੋ ਸੀ। ਰਾਜਵੀਰ ਆਪਣੀ ਬਾਈਕ ਤੇ ਬੈਠਾ ਸੀ ਅਤੇ ਹੱਥ ਹੈਂਡਲ ਤੇ ਸੀ ਤੇ ਹੌਲੀ-ਹੌਲੀ ਮੁਸਕਰਾ ਰਿਹਾ ਸੀ। ਪਰ ਫੋਟੋ ਕਿਸੇ ਹੋਰ ਨੇ ਖਿੱਚੀ ਸੀ, ਕੋਈ ਉਸਦੇ ਬਿਲਕੁਲ ਸਾਹਮਣੇ ਖੜਾ ਸੀ। ਪਰ ਸਭ ਤੋਂ ਵੱਡਾ ਸਵਾਲ, ਉਸ ਵੇਲੇ ਉਸਦੇ ਕੋਲ ਕੌਣ ਸੀ? ਰਾਜਵੀਰ ਬਾਈਕ ਤੇ ਕਿੱਥੇ ਜਾਣ ਲੱਗਾ ਸੀ? ਉਹਦੇ ਨਾਲ ਕੌਣ ਸੀ ਅਤੇ ਫੋਟੋ ਖਿੱਚਣ ਵਾਲਾ ਕੌਣ ਸੀ? ਫੋਟੋ ਜ਼ੂਮ ਕਰਨ ਤੇ ਇਹ ਗੱਲ ਸਾਫ਼ ਸੀ ਕਿ ਰਾਜਵੀਰ ਖੁਸ਼ ਨਹੀਂ ਸੀ, ਮੁਸਕਰਾਹਟ ਜ਼ਬਰਦਸਤੀ ਵਾਲੀ ਸੀ। ਉਸ ਦੀਆਂ ਅੱਖਾਂ ਵੀ ਥੱਕੀਆਂ ਹੋਈਆਂ ਸਨ, ਜਿਵੇਂ ਉਹ ਕਿਤੇ ਜਾਣਾ ਨਹੀਂ ਚਾਹੁੰਦਾ ਸੀ ਪਰ ਜ਼ਬਰਦਸਤੀ ਜਾ ਰਿਹਾ ਸੀ। ਫੋਟੋ 2, ਜਿਸ ਫੋਲਡਰ ਦਾ ਨਾਮ ਸੀ ਸ਼ੈਡੋ, ਧੁੰਦਲਾ ਪਰ ਡਰਾਉਣਾ ਸ਼ਖਸ। ਦੂਜਾ ਐਲਬਮ ਸਭ ਤੋਂ ਚੌਂਕਾਉਣ ਵਾਲਾ ਸੀ, ਐਲਬਮ ਨਾਮ ਸ਼ੈਡੋ। ਇੱਥੇ ਵੀ ਸਿਰਫ ਇੱਕ ਫੋਟੋ ਸੀ, ਪਰ ਇਹ ਫੋਟੋ ਬਾਕੀਆਂ ਤੋਂ ਕਈ ਗੁਣਾ ਜ਼ਿਆਦਾ ਮਿਸਟਰੀ ਨਾਲ ਭਰੀ ਹੋਈ ਸੀ। ਫੋਟੋ ਵਿੱਚ ਬਾਈਕ ਨਹੀਂ ਸੀ, ਰਾਜਵੀਰ ਨਹੀਂ ਸੀ, ਸਿਰਫ ਇੱਕ ਲੰਬਾ ਧੁੰਦਲਾ ਸ਼ੈਡੋ, ਕਿਸੇ ਉੱਚੇ ਬੰਦੇ ਵਰਗਾ ਜੋ ਰਾਤ ਦੇ ਹਨੇਰੇ ਵਿੱਚ ਇੱਕ ਕੰਧ ਦੇ ਪਿੱਛੇ ਖੜਾ ਸੀ। ਕੈਮਰਾ ਐਂਗਲ ਦੇਖ ਕੇ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਫੋਟੋ ਦੂਰੋਂ ਜ਼ੂਮ ਕਰਕੇ ਲਈ ਹੋਵੇ। ਪਰ ਸਭ ਤੋਂ ਡਰਾਉਣੀ ਗੱਲ, ਉਸ ਸ਼ੈਡੋ ਦੇ ਨੇੜੇ ਜ਼ਮੀਨ ਤੇ ਬਾਈਕ ਦੀ ਹੈਡਲਾਈਟ ਦੀ ਰੋਸ਼ਨੀ ਪਈ ਹੋਈ ਸੀ, ਜਿਵੇਂ ਰਾਜਵੀਰ ਬਾਈਕ ਨੂੰ ਸਾਈਡ ਤੇ ਲਾ ਕੇ ਖੜਾ ਹੋਵੇ। ਫੋਟੋ ਦੀ ਮੈਟਾ ਡੇਟਾ ਚੈੱਕ ਕੀਤੀ, ਰਾਤ ਦਾ ਟਾਈਮ ਆਇਆ 11:40 ਦਾ। ਮਤਲਬ ਇਹ ਫੋਟੋ ਰਾਤ ਨੂੰ ਕਲਿੱਕ ਕੀਤੀ ਸੀ। 12 ਵਜੇ ਤੋਂ 20 ਮਿੰਟ ਪਹਿਲਾਂ ਰਾਜਵੀਰ ਬਾਈਕ ਰੋਕ ਕੇ ਕਿਸੇ ਨੂੰ ਮਿਲ ਰਿਹਾ ਸੀ ਅਤੇ ਕੋਈ ਉਸ ਨੂੰ ਚੋਰੀ ਚੋਰੀ ਦੇਖ ਰਿਹਾ ਸੀ। ਫੋਟੋ ਨੂੰ ਬ੍ਰਾਈਟਨੈਸ, ਕੰਟਰਾਸਟ, ਐਕਸਪੋਜ਼ਰ ਸਭ ਵਧਾ ਕੇ ਦੇਖਿਆ ਗਿਆ, ਪਰ ਫਿਰ ਵੀ ਬਲਰ, ਸ਼ੈਡੋ ਦਾ ਚਿਹਰਾ ਕਲੀਅਰ ਨਹੀਂ ਹੋਇਆ। ਪਰ ਕੁਝ ਅਜੀਬ ਜਿਹਾ ਸੀ। ਸ਼ੈਡੋ ਬਾਈਕ ਵੱਲ ਨਹੀਂ ਵੇਖ ਰਿਹਾ ਸੀ, ਉਹ ਸਿੱਧਾ ਕੈਮਰੇ ਵੱਲ ਵੇਖ ਰਿਹਾ ਸੀ, ਜਿਵੇਂ ਉਸ ਨੂੰ ਪਤਾ ਸੀ ਕਿ ਕਿਸੇ ਨੇ ਉਸ ਦੀ ਫੋਟੋ ਖਿੱਚ ਲਈ ਆ। ਫੋਟੋ 3, ਉਸ ਫੋਲਡਰ ਦਾ ਨਾਮ ਸੀ ਵਾਰਨਿੰਗ। ਤੀਜੇ ਐਲਬਮ ਵਿੱਚ ਜੋ ਸੀ, ਉਸ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਰਹਿ ਗਏ। ਐਲਬਮ ਵਾਰਨਿੰਗ ਵਿੱਚ ਇੱਕ ਸਕਰੀਨਸ਼ਾਟ ਸੀ। ਇੱਕ ਮੈਸੇਜ ਹਾਦਸੇ ਤੋਂ 1 ਘੰਟਾ 6 ਮਿੰਟ ਪਹਿਲਾਂ ਆਇਆ ਸੀ। ਮੈਸੇਜ ਵਿੱਚ ਸਿਰਫ ਇਹੀ ਲਿਖਿਆ ਸੀ, "ਅੱਜ ਘਰ ਤੋਂ ਬਾਹਰ ਨਾ ਨਿਕਲੀਂ, ਤੇਰੀ ਜਾਨ ਨੂੰ ਖਤਰਾ ਹੋ ਸਕਦਾ ਆ।" ਨੰਬਰ ਅਨਨੋਨ, ਡੀਪੀ ਨਹੀਂ, ਸਟੇਟਸ ਨਹੀਂ, ਲਾਸਟ ਸੀਨ ਆਫ। ਮੈਸੇਜ ਰਾਜਵੀਰ ਨੇ ਰੀਡ ਨਹੀਂ ਕੀਤਾ, ਪਰ ਉਸ ਸਕਰੀਨਸ਼ਾਟ ਦਾ ਟਾਈਮ ਸਟੈਂਪ ਸੇਮ ਐਕਸੀਡੈਂਟ ਵਾਲੀ ਰਾਤ ਦਾ ਹੀ ਸੀ। ਇਸ ਸਕਰੀਨਸ਼ਾਟ ਨੂੰ ਰਾਜਵੀਰ ਨੇ ਖੁਦ ਸੇਵ ਕੀਤਾ ਸੀ। ਪਰ ਕਿਉਂ? ਕਿ ਉਸ ਨੂੰ ਮੈਸੇਜ ਦਾ ਮੀਨਿੰਗ ਸਮਝ ਆ ਗਿਆ ਸੀ ਕਿ ਉਹ ਕਿਸੇ ਨੂੰ ਕੁਝ ਦੱਸਣਾ ਚਾਹੁੰਦਾ ਸੀ, ਕਿ ਉਸ ਨੂੰ ਡਰ ਸੀ ਕਿ ਉਸ ਨਾਲ ਕੁਝ ਹੋਣ ਵਾਲਾ ਆ। ਤੇ ਸਭ ਤੋਂ ਵੱਡੀ ਗੱਲ, ਮੈਸੇਜ ਵਿੱਚ ਲਿਖੇ ਸ਼ਬਦ, "ਅੱਜ ਘਰ ਤੋਂ ਬਾਹਰ ਨਾ ਨਿਕਲੀਂ, ਤੇਰੀ ਜਾਨ ਨੂੰ ਖਤਰਾ ਹੋ ਸਕਦਾ ਆ", ਇਹ ਕਿਸੇ ਫਰੈਂਡ ਨੇ ਲਿਖੇ, ਕਿਸੇ ਸਟ੍ਰੇਂਜਰ ਨੇ ਲਿਖੇ, ਜਾਂ ਕਿਸੇ ਨੇ ਜਾਣਬੁੱਝ ਕੇ ਲਿਖੇ, ਜਾਂ ਕਿਸੇ ਨੇ ਰਾਜਵੀਰ ਨੂੰ ਵਾਰਨ ਕੀਤਾ ਸੀ? ਫੋਟੋ ਦੇਖਣ ਤੋਂ ਬਾਅਦ ਉਹਨਾਂ ਨੇ ਫੋਨ ਦਾ ਸਟੋਰੇਜ ਖੋਲ੍ਹਿਆ। ਉੱਥੇ ਇੱਕ ਹਾਈਡਨ ਫੋਲਡਰ ਸੀ, ਜਿਸ ਫੋਲਡਰ ਦਾ ਨਾਮ ਸੀ ਡਰਾਫਟਸ। ਫੋਲਡਰ ਪਾਸਵਰਡ ਪ੍ਰੋਟੈਕਟਡ ਸੀ, ਪਰ ਜਿਵੇਂ ਹੀ ਉਹਨਾਂ ਨੇ 1228 ਨੰਬਰ ਟਰਾਈ ਕੀਤਾ ਤਾਂ ਫੋਨ ਦਾ ਫੋਲਡਰ ਖੁੱਲ ਗਿਆ। ਅੰਦਰ ਸਿਰਫ ਇੱਕ ਨੋਟ ਸੀ। ਨੋਟ ਵਿੱਚ ਰਾਜਵੀਰ ਨੇ ਪੰਜ ਲਾਈਨਾਂ ਲਿਖੀਆਂ ਸਨ: "ਜੇ ਮੈਂ ਕਦੇ ਵਾਪਸ ਨਾ ਆਇਆ, ਮੇਰੇ ਫੋਨ ਵਿੱਚ ਤਿੰਨ ਫੋਟੋਸ ਹਨ, ਪਰ ਜੇ ਤੁਸੀਂ ਇਹ ਤਿੰਨੋਂ ਫੋਟੋਸ ਦੇਖ ਕੇ ਨਹੀਂ ਸਮਝੇ ਤਾਂ ਤੁਸੀਂ ਸੱਚ ਕਦੇ ਨਹੀਂ ਸਮਝੋਗੇ। ਪਲੀਜ਼ ਕਿਸੇ ਨੂੰ ਦੱਸਣਾ ਨਹੀਂ, ਪਹਿਲਾਂ ਸੱਚ ਖੁਦ ਵੇਖ ਲੈਣਾ।" ਇਹ ਨੋਟ ਦਾ ਟਾਈਮ ਸਟੈਂਪ ਐਕਸੀਡੈਂਟ ਤੋਂ 2 ਘੰਟੇ ਪਹਿਲਾਂ ਦਾ ਸੀ। ਇਸ ਦਾ ਮਤਲਬ ਰਾਜਵੀਰ ਨੂੰ ਕੁਝ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਉਹ ਕਿਸੇ ਤੋਂ ਬਚਣਾ ਚਾਹੁੰਦਾ ਸੀ। ਉਹ ਕਿੱਥੇ ਜਾ ਰਿਹਾ ਸੀ, ਇਸ ਬਾਰੇ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ ਸੀ, ਪਰ ਉਹ ਬਾਈਕ ਤੇ ਆਪਣੇ ਦੋਸਤਾਂ ਨਾਲ ਘੁੰਮਣ ਜਾ ਰਿਹਾ ਸੀ। ਫੋਨ ਦੀ ਗੈਲਰੀ ਦੀਆਂ ਉਹ ਤਿੰਨ ਫੋਟੋਸ ਉਸ ਨੋਟ ਦੇ ਨਾਲ ਮਿਲ ਕੇ ਕਹਾਣੀ ਨੂੰ ਇੱਕ ਨਵੀਂ ਦਿਸ਼ਾ ਵੱਲ ਲੈ ਗਈਆਂ। 45 ਦਿਨਾਂ ਤੱਕ ਫੋਨ ਖੁੱਲਿਆ ਨਹੀਂ, 46 ਦਿਨਾਂ ਤੱਕ ਕੋਈ ਕਾਲ ਨਹੀਂ ਆਈ, ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਬੈਕਅਪ ਨਹੀਂ। ਪਰ 46ਵੇਂ ਦਿਨ ਅਚਾਨਕ ਫੋਨ ਆਟੋ ਸਿੰਕ ਹੋਇਆ, ਗੈਲਰੀ ਰੀਫਰੈਸ਼ ਹੋ ਗਈ, ਫੋਟੋ ਦੀ ਮੈਟਾ ਡੇਟਾ ਅਪਡੇਟ ਹੋ ਗਈ। ਇਹ ਸਭ ਕੁਝ ਐਕਸੀਡੈਂਟ ਤੋਂ 46 ਦਿਨਾਂ ਬਾਅਦ ਹੀ ਕਿਉਂ ਹੋਇਆ? ਆਖਿਰ ਫੋਨ ਨੂੰ 45 ਦਿਨ ਪਹਿਲਾਂ ਕਿਉਂ ਨਹੀਂ ਚੈੱਕ ਕੀਤਾ ਗਿਆ? ਉਸ ਦਿਨ ਨੈਟਵਰਕ ਕਿਵੇਂ ਆਇਆ? ਕਿਸੇ ਨੇ ਫੋਨ ਐਕਟਿਵ ਕੀਤਾ? ਕਿ ਫੋਨ ਕਿਸੇ ਹੋਰ ਦੇ ਹੱਥ ਵਿੱਚ ਸੀ ਜਾਂ ਕਿਸੇ ਨੇ ਜਾਣਬੁੱਝ ਕੇ 46 ਦਿਨਾਂ ਤੱਕ ਇਹ ਫੋਟੋਸ ਹਾਈਡਨ ਰੱਖੀਆਂ ਸਨ? ਇਹ ਸਵਾਲਾਂ ਨੇ ਸਭ ਨੂੰ ਤੋੜ ਕੇ ਰੱਖ ਦਿੱਤਾ। ਪਰ ਰਾਜਵੀਰ ਨੂੰ ਜਾਣਨ ਵਾਲੇ ਹਰ ਬੰਦੇ ਨੂੰ ਇਹ ਗੱਲ ਚੁੱਭੀ, ਰਾਜਵੀਰ ਕਿੱਥੇ ਜਾ ਰਿਹਾ ਸੀ, ਉਹ ਸ਼ੈਡੋ ਕੌਣ ਸੀ ਅਤੇ ਵਾਰਨਿੰਗ ਕਿਸ ਬਾਰੇ ਸੀ? ਰਾਤ ਨੂੰ ਸਾਰੇ ਚੁੱਪ ਸੀ, ਸ਼ਹਿਰ ਦੀਆਂ ਬੱਤੀਆਂ ਬੁਝੀਆਂ ਹੋਈਆਂ ਸੀ ਤੇ ਇੱਕ ਇਹੋ ਜਿਹੀ ਵਾਰਨਿੰਗ, ਰਾਜਵੀਰ ਦਾ ਫੋਨ 46 ਦਿਨ ਬਾਅਦ। ਉਹ ਤਿੰਨ ਫੋਟੋਸ ਦੇਖ ਕੇ ਸਭ ਨੂੰ ਹੈਰਾਨ ਕਰ ਗਿਆ ਸੀ ਕਿ ਸੱਚ ਕਿਤੇ ਨਾ ਕਿਤੇ ਇਹਨਾਂ ਫੋਟੋਆਂ ਦੇ ਕੋਨੇ ਵਿੱਚ ਹੀ ਛੁਪਿਆ ਪਿਆ ਆ। ਕਈ ਵਾਰੀ ਮੌਤ ਕਹਾਣੀ ਖਤਮ ਨਹੀਂ ਕਰਦੀ, ਉਹ ਕਹਾਣੀ ਦੀ ਸਭ ਤੋਂ ਵੱਡੀ ਸੱਚਾਈ ਦੀ ਸ਼ੁਰੂਆਤ ਕਰਦੀ ਆ ਤੇ ਇਹ ਤਿੰਨ ਫੋਟੋਸ ਉਹੀ ਸ਼ੁਰੂਆਤ ਸਨ, ਪਰ ਅੰਤ ਹੱਲੇ ਵੀ ਦੂਰ ਸੀ। ਹਾਂਜੀ ਦੋਸਤੋ, ਜੇ ਤੁਹਾਨੂੰ ਰਾਜਵੀਰ ਦੀ ਇਹ ਤਿੰਨ ਫੋਟੋਸ ਵਾਲੀ ਸੱਚੀ ਕਹਾਣੀ ਨੇ ਹਿਲਾ ਕੇ ਰੱਖ ਦਿੱਤਾ ਆ ਤਾਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜੀ ਫੋਟੋ ਸਭ ਤੋਂ ਜ਼ਿਆਦਾ ਸ਼ੌਕਿੰਗ ਲੱਗੀ। ਤੇ ਹਾਂਜੀ, ਇਸ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ Subscribe ਕਰ ਲਿਓ, ਕਿਉਂਕਿ ਅਜੇ ਵੀ ਇਸ ਕਹਾਣੀ ਦੇ ਬਹੁਤ ਸਾਰੇ ਰਾਜ ਬਾਕੀ ਨੇ ਜੋ ਤੁਹਾਨੂੰ ਕਿਸੇ ਨੇ ਕਦੇ ਨਹੀਂ ਦੱਸਣੇ, ਪਰ ਅਸੀਂ ਤੁਹਾਨੂੰ ਦੱਸਾਂਗੇ।